ਤੁਸੀਂ ਸਾਰੇ ਸਾਡੇ ਨਾਲੋਂ ਵੱਧ ਜਾਣਦੇ ਹੋਵੋਗੇ, ਪਰ ਅਸੀਂ ਲਗਾਤਾਰ ਇਹ ਸੰਘਰਸ਼ਾਂ ਦੇ ਵਿੱਚ ਹੋਣ ਕਰਕੇ ਜਿਹੜੀ ਸਾਨੂੰ ਤੁਸੀਂ ਇਹ ਡਿਊਟੀ ਦਿੱਤੀ ਹੈ ਚੌਕੀਦਾਰੇ ਵਾਲੀ, ਇਹਨੂੰ ਕਰਨ ਦਾ ਆਪਣਾ ਫਰਜ਼ ਪੂਰਾ ਕਰ ਰਹੇ ਹਾਂ, ਪਿੰਡ ਪਿੰਡ, ਘਰ ਘਰ ਜਾ ਕੇ। ਇਹਦੀ ਲੋੜ ਇਸ ਕਰਕੇ ਹੈ ਕਿ ਸਾਡੇ ਜਿਹੜੇ ਪਿੰਡਾਂ ਦੇ ਲੋਕ ਨੇ, ਜਿਹੜੇ ਸੰਘਰਸ਼ਾਂ ਦੇ ਵਿੱਚ ਘੱਟ ਜਾਂਦੇ ਆ, ਉਹ ਇੱਕ ਮੀਡੀਆ ਇਹੋ ਜਿਹਾ ਅਦਾਰਾ ਹੈ ਜਿਹਦੇ ਵਿੱਚ ਕਾਰਪੋਰੇਟ ਪੱਖੀ ਮੀਡੀਆ ਜਾਂ ਪੋਲੀਟੀਕਲ ਪਾਰਟੀਆਂ ਦਾ ਆਪਣਾ ਨਿੱਜੀ ਪੈਦਾ ਕੀਤਾ ਹੋਇਆ ਮੀਡੀਆ, ਉਹ ਇਹੋ ਜਿਹੀ ਪਰਸੈਪਸ਼ਨ ਕ੍ਰੀਏਟ ਕਰ ਦਿੰਦਾ ਹੈ ਕਈ ਵਾਰ ਵੀ ਸ਼ਾਇਦ ਹੁਣ ਸੰਘਰਸ਼ਾਂ ਦੀ ਲੋੜ ਨਹੀਂ ਰਹੀ। ਹੁਣ ਤਾਂ ਜਿਹੜੀਆਂ ਸਰਕਾਰਾਂ ਅਸੀਂ ਚੁਣਤੀਆਂ, ਜਿਹੜੇ ਬੰਦੇ ਰਾਜ ਸੱਤਾ ਤੇ ਕਾਬਜ਼ ਹੋ ਗਏ, ਸਾਡੀਆਂ ਸਮੱਸਿਆਵਾਂ ਤੋਂ ਛੁਟਕਾਰਾ ਮਿਲ ਜੂਗਾ। ਅਸੀਂ ਇਸ ਗੱਲ ਤੋਂ ਨਾ ਪਹਿਲਾਂ ਅਣਜਾਣ ਸੀ, ਨਾ ਅੱਜ ਅਣਜਾਣ ਹਾਂ। ਜਦੋਂ ਪੰਜਾਬ ਦੇ ਅੰਦਰ ਦੂਜੀਆਂ ਪਾਰਟੀਆਂ ਦਾ ਰਾਜ ਖਤਮ ਹੋ ਕੇ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ ਵੀ ਆਮ ਆਦਮੀ ਪਾਰਟੀ ਦਾ ਰਾਜ ਪੰਜਾਬ ਦੇ ਅੰਦਰ ਆ ਗਿਆ, ਇੱਕ ਬਦਲਾਵ ਦੀ ਵੱਡੀ ਆਸ ਲੋਕ ਲਾ ਕੇ ਬਹਿ ਗਏ ਸੀ। ਅਸੀਂ ਉਦੋਂ ਵੀ ਇਹ ਕਹਿੰਦੇ ਸੀ ਵੀ ਨਹੀਂ, ਇਹ ਰਾਜ ਬਦਲ ਕੇ, ਬੰਦੇ ਬਦਲ ਕੇ ਸਾਡੇ ਕਿਸਾਨਾਂ, ਮਜ਼ਦੂਰਾਂ, ਆਮ ਲੋਕਾਂ ਦੀ ਜ਼ਿੰਦਗੀ ਸੁਖਾਲੀ ਨਹੀਂ ਬਣ ਸਕਦੀ, ਕਿਉਂਕਿ ਇਸ ਮੁਲਕ ਦੇ ਅੰਦਰ ਜਿੰਨੀਆਂ ਵੀ ਨੀਤੀਆਂ ਕਾਰਪੋਰੇਟ ਪੱਖੀ ਨੇ, ਉਹਨਾਂ ਤੇ ਕੰਮ ਹੋ ਰਿਹਾ। ਸਾਡੇ ਮੁਲਕ ਦੀ ਹਰ ਪਾਰਟੀ, ਹਰ ਰਾਜ ਕਰਨ ਵਾਲੀ ਸ਼੍ਰੇਣੀ ਉਸ ਨੀਤੀ ਤੇ ਕੰਮ ਕਰ ਰਹੀ ਹੈ। ਉਸ ਤਰ੍ਹਾਂ ਜਿਵੇਂ ਰੇਲ ਦੀ ਪਟੜੀ ਹੁੰਦੀ ਹੈ, ਪਟੜੀ ਤੇ ਇੱਕ ਰੇਲ ਦੌੜਦੀ ਹੈ, ਰੇਲ ਦਾ ਡਰਾਈਵਰ ਬਦਲਣ ਦੇ ਨਾਲ ਉਹ ਨੀਤੀਆਂ ਦੇ ਵਿੱਚ ਕੋਈ ਬਦਲਾਵ ਨਹੀਂ ਆਏਗਾ। ਤੇ ਜੇ ਉਹ ਨੀਤੀਆਂ 'ਚ ਬਦਲਾਵ ਆਏਗਾ ਤਾਂ ਆਏਗਾ ਜਦੋਂ ਇਸ ਦੇਸ਼ ਦੇ ਕਿਰਤੀ, ਕਿਸਾਨ, ਮਜ਼ਦੂਰ ਲੋਕ ਪਿੰਡਾਂ 'ਚੋਂ ਪਾਰਟੀਬਾਜ਼ੀ ਦੇ ਫੁੱਟ ਪਾਊ ਪੈਂਤੜੇ ਤੋਂ ਬਾਹਰ ਆ ਕੇ ਇਕਜੁੱਟ ਹੋਣਗੇ। ਤਾਂ ਇਕਜੁੱਟਤਾ ਦਾ ਮਤਲਬ ਇਸ ਦੇਸ਼ ਦੇ ਅੰਦਰ ਕੋਈ ਵੀ ਪਾਰਟੀ ਤੁਸੀਂ ਨਜ਼ਰ ਮਾਰ ਕੇ ਦੇਖੋ, ਜਦੋਂ ਕੋਈ ਬਿੱਲ ਕੇਂਦਰ ਦੇ ਵਿੱਚ ਆਉਂਦਾ ਹੈ, ਪਾਰਲੀਮੈਂਟ ਦੇ ਵਿੱਚ ਆਉਂਦਾ ਹੈ, ਤਾਂ ਪਾਰਟੀਆਂ ਵਿਰੋਧੀ ਧਿਰ ਦੇ ਵਿੱਚ ਆਪਣਾ ਰੋਲ ਜਿਸ ਤਰ੍ਹਾਂ ਅਦਾ ਕਰਨਾ ਹੁੰਦਾ ਹੈ, ਅਦਾ ਨਹੀਂ ਕਰ ਪਾਉਂਦੀਆਂ। ਕਿਤੇ ਨਾ ਕਿਤੇ ਜਾ ਕੇ ਕਿਸਾਨਾਂ ਦੇ ਵਿਰੋਧੀ, ਲੋਕਾਂ ਦੇ ਵਿਰੋਧੀ ਕਾਨੂੰਨ ਨੇ ਜਿਹੜੇ ਉਹ ਪਾਸ ਹੋ ਜਾਂਦੇ ਆ ਤੇ ਕਿਸਾਨਾਂ ਦੀ ਲੁੱਟ ਇੱਥੇ ਜਿਉਂ ਦੀ ਤਿਉਂ ਰਹਿੰਦੀ ਹੈ। ਚਾਹੇ ਨੈਸ਼ਨਲ ਹਾਈਵੇ ਦੇ ਨਾਂ ਥੱਲੇ ਜ਼ਮੀਨਾਂ ਅਕਵਾਇਰ ਦੇ ਮਸਲੇ ਦਾ ਸਵਾਲ ਹੋਵੇ, ਚਾਹੇ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਦੀ ਪਾਈਪ ਲਾਈਨਾਂ ਜਬਰੀ ਕੱਢਣ ਦਾ ਸਵਾਲ ਹੋਵੇ, ਚਾਹੇ ਕਿਸਾਨਾਂ ਨੂੰ ਉਹਨਾਂ ਦੀਆਂ ਪੈਦਾ ਕੀਤੀਆਂ ਹੋਈਆਂ ਫਸਲਾਂ ਦੇ ਭਾਅ ਦੇਣ ਦਾ ਸਵਾਲ ਹੋਵੇ, ਤਾਂ ਉੱਥੇ ਸਾਰੀਆਂ ਹੀ ਪਾਰਟੀਆਂ, ਸਾਰੀਆਂ ਹੀ ਧਿਰਾਂ ਦੇਸ਼ ਦੀਆਂ ਇਹ ਕਾਰਪੋਰੇਟ ਦੇ ਹਿੱਤ 'ਚ ਕਿਹੜੀ ਗੱਲ ਬੈਠਦੀ ਹੈ, ਉਹਦੇ ਮੁਤਾਬਕ ਕੰਮ ਕਰ ਰਹੀਆਂ। ਤਾਂ ਇਸ ਹਾਲਤਾਂ ਦੇ ਦੌਰਾਨ ਜਿਹੜਾ ਖੇਤੀਬਾੜੀ ਸੈਕਟਰ ਹੈ, ਉਹ ਡੁੱਬ ਰਿਹਾ ਹੈ ਲਗਾਤਾਰ। ਇਹ ਲਗਾਤਾਰ ਉਹ ਖੇਤੀਬਾੜੀ ਸੈਕਟਰ ਡੁੱਬ ਰਿਹਾ ਹੈ ਜਿਹੜੇ ਖੇਤੀਬਾੜੀ ਸੈਕਟਰ ਦੇ ਵਿੱਚ ਪੂਰੇ ਮੁਲਕ ਦੇ 50% ਲੋਕ ਸਿੱਧੇ ਤੌਰ ਤੇ ਖੇਤੀ 'ਚ ਨੇ। ਬਾਕੀ ਜਿਹੜੇ ਲੋਕ ਖੇਤੀਬਾੜੀ ਨਾਲ ਸੰਦ ਬਣਾਉਣ ਵਾਲੀਆਂ ਇੰਡਸਟਰੀਆਂ ਨੇ, ਪੈਸਟੀਸਾਈਡ ਦਵਾਈਆਂ ਬਣਾਉਣ ਵਾਲੀਆਂ ਕੰਪਨੀਆਂ ਨੇ, ਇੱਥੇ ਖੇਤੀ ਦੇ ਵਿੱਚ ਵਰਤੀ ਜਾਣ ਵਾਲੀ ਮਸ਼ੀਨਰੀ ਨਾਲ ਜੁੜ ਕੇ ਹੋਰ ਕਾਰੋਬਾਰ ਕਰਦੇ ਨੇ, ਪੇਂਡੂ ਕਾਰੀਗਰ ਨੇ, ਜੇ ਉਹ ਸਾਰੀ ਆਬਾਦੀ ਦਾ ਮੁਲਾਂਕਣ ਕਰੀਏ, ਉਹ 75% ਆਬਾਦੀ ਬਣਦੀ ਹੈ ਜਿਹੜੀ ਖੇਤੀਬਾੜੀ ਸੈਕਟਰ ਦੇ ਉੱਤੇ ਸਿੱਧੇ ਤੌਰ ਤੇ ਨਿਰਭਰ। ਤਾਂ ਇਹਦਾ ਮਤਲਬ ਇੱਕ ਵੱਡਾ ਹਿੱਸਾ ਆਪਾਂ ਖੇਤੀਬਾੜੀ ਦੇ ਵਿੱਚ ਜੁਟੇ ਹੋਏ। ਇਹਦੇ ਤੇ ਕਿੰਨੇ ਲੋਕਾਂ ਦੀ ਰੋਜੀ ਰੋਟੀ ਚੱਲ ਰਹੀ ਹੈਗੀ ਹੈ। ਤੇ ਜਦੋਂ ਅਸੀਂ ਕੇਂਦਰ ਦੇ ਨਾਲ ਕੋਈ ਗੱਲ ਕਰਦੇ ਹਾਂ ਜਾਂ ਕੋਈ ਪਾਰਟੀ ਇੱਥੇ ਕਾਰਪੋਰੇਟ ਦੀ ਬੋਲੀ ਬੋਲਦੀ ਹੈ, ਉਦੋਂ ਇੰਡਸਟਰੀਆਂ ਦੀ ਗੱਲ ਹੁੰਦੀ ਹੈ, ਕਾਰਪੋਰੇਟ ਦੇ ਕਰਜ਼ੇ ਦੀ ਗੱਲ ਹੁੰਦੀ ਹੈ, ਤਾਂ ਕਿਸਾਨਾਂ ਦੇ ਸਿਰ ਲਗਾਤਾਰ ਕਰਜ਼ੇ ਦੀਆਂ ਪੰਡਾਂ ਭਾਰੀ ਹੁੰਦੀਆਂ ਜਾ ਰਹੀਆਂ। ਇਸ ਮੁਲਕ ਦੇ ਅੰਦਰ ਕਿਸਾਨਾਂ ਦੇ ਸਿਰ ਕਰਜ਼ਾ ਜ਼ਿਆਦਾ ਹੋਣ ਕਰਕੇ ਪ੍ਰਤੀ ਦਿਨ 30 ਕਿਸਾਨ ਕਰਜ਼ੇ ਤੋਂ ਤੰਗ ਆ ਕੇ ਖੁਦਕੁਸ਼ੀਆਂ ਕਰਦੇ ਆ, ਅੰਕੜੇ ਬੋਲਦੇ ਆ। ਗਲਾਂ ਦੇ ਵਿੱਚ ਫਾਹੇ ਪਾ ਕੇ, ਸਪਰੇਹਾਂ ਪੀ ਕੇ ਜੀਵਨ ਲੀਲਾ ਸਮਾਪਤ ਕਰਦੇ ਆ। ਇਹ ਕਿਉਂ? ਸਾਡਾ ਸਵਾਲ ਹੈ ਸਰਕਾਰਾਂ ਤੋਂ। ਇਸੇ ਤਰ੍ਹਾਂ ਹੀ ਇਸ ਮੁਲਕ ਦੀਆਂ ਸਰਕਾਰਾਂ ਜਦੋਂ ਕਰਜ਼ੇ ਦੇ ਮੁੱਦੇ ਤੇ ਗੱਲ ਕਰਦੇ ਆ, ਕਾਰਪੋਰੇਟ ਘਰਾਣਿਆਂ ਦਾ ਕਰਜ਼ਾ 14 ਤੋਂ 16 ਲੱਖ ਕਰੋੜ ਦਾ ਵਾਟੇ ਕੱਟੇ ਪਾਤਾ ਇਸ ਦੇਸ਼ ਦੀ ਹਕੂਮਤ ਨੇ, ਮੋਦੀ ਸਰਕਾਰ।
ਕਿਸਾਨਾਂ ਦੇ ਸਿਰ 21 ਲੱਖ ਕਰੋੜ ਦਾ ਕਰਜ਼ਾ ਪੂਰੇ ਦੇਸ਼ ਦੇ ਕਿਸਾਨਾਂ ਸਿਰ, 16 ਲੱਖ ਕਰੋੜ ਰੁਪਇਆ ਇਕੱਲਾ ਕੰਪਨੀਆਂ ਦਾ, ਵੱਡੇ ਕਾਰਪੋਰੇਟਾਂ ਦਾ ਖਤਮ ਕਰ ਦਿੱਤਾ। ਤੇ ਜਦੋਂ ਕਿਸਾਨਾਂ ਦੇ ਕਰਜ਼ੇ ਦੀ ਗੱਲ ਆਉਂਦੀ ਹੈ ਤੇ ਸਰਕਾਰਾਂ ਚੁੱਪ। ਇਸੇ ਤਰ੍ਹਾਂ ਹੀ ਆਪਾਂ ਲੜਾਈ ਲੜ ਰਹੇ ਸੀ ਸ਼ੰਭੂ, ਖਨੌਰੀ, ਰਤਨਪੁਰਾ। ਮੰਗਾਂ ਕੀ ਸਨ? ਕਰਜ਼ੇ ਦੀਆਂ ਮੰਗਾਂ, ਆਪਦੀਆਂ ਫਸਲਾਂ ਦੇ ਲਾਹੇਵੰਦ ਭਾਵਾਂ ਦੀ ਮੰਗ ਕਿ ਭਾਈ ਲਾਗਤ ਖਰਚੇ ਵਧੀ ਜਾਂਦੇ ਆ, ਆਮਦਨ ਘਟੀ ਜਾਂਦੀ ਹੈ, ਤੁਸੀਂ ਸਾਨੂੰ ਸਵਾਮੀਨਾਥਨ ਦੀਆਂ ਸਿਫਾਰਸ਼ਾਂ, ਉਹ ਕਮਿਸ਼ਨ ਦੀਆਂ ਸਿਫਾਰਸ਼ਾਂ ਲਾਗੂ ਕਰਨ ਦੀ ਮੰਗ ਕਰਦੇ ਆ ਜਿਹਨੂੰ ਕੇਂਦਰ ਸਰਕਾਰ ਨੇ ਬਣਾਇਆ। ਤੇ ਨਾਲ ਦੀ ਨਾਲ ਇਹ ਕਹਿ ਰਹੇ ਹਾਂ ਵੀ ਤੁਸੀਂ ਸਾਡੇ ਨਾਲ ਕਿੰਨਾ ਚਿਰ ਧੱਕਾ ਕਰੋਗੇ? ਜਦੋਂ ਪੂਰੇ ਮੁਲਕ ਦੇ ਅੰਦਰ 23 ਫਸਲਾਂ ਤੇ ਐਮਐਸਪੀ ਤੈਅ ਕਰਨ ਦੀ ਗੱਲ ਹੋਈ ਹੈ, ਉਦੋਂ ਤੋਂ ਲਾ ਕੇ ਧੋਖਾ ਹੋ ਰਿਹਾ ਸਾਡੇ ਨਾਲ। ਇਹਦੀ ਗਰੰਟੀ ਦਾ ਕਾਨੂੰਨ ਉਦੋਂ ਬਣਨਾ ਚਾਹੀਦਾ ਸੀ ਵੀ ਜਦੋਂ ਤੁਸੀਂ ਭਾਅ 23 ਫਸਲਾਂ ਤੇ ਤੈਅ ਕਰਤੇ, ਫਿਰ ਉਹ 23 ਦੇ ਭਾਅ ਜਿਹੜੇ ਤੁਸੀਂ ਤੈਅ ਕਰਤੇ, ਮੰਨ ਲਓ ਮੱਕੀ ਦਾ 2000 ਤੈਅ ਕਰਤਾ, ਕਿਸੇ ਹੋਰ ਫਸਲ ਦਾ 2500 ਤੈਅ ਕਰਤਾ, ਫਿਰ ਉਹਦੀ ਗਰੰਟੀ ਕਿਉਂ ਨਹੀਂ ਹੋ ਸਕਦੀ ਵੀ ਕਿਸਾਨ ਨੂੰ ਪੂਰਾ ਮਿਲੇ? ਮੰਨ ਲਓ ਨਹਿਰੀ ਪਾਣੀ ਦਾ ਵਿਸਤਾਰ ਹੋਇਆ, ਮੋਗੇ ਲੱਗੇ, ਸੂਏ ਬਣੇ, ਕੱਸੀਆਂ ਬਣੀਆਂ, ਖਾਲ ਬਣੇ, ਟੇਲਾਂ ਤੱਕ ਪਾਣੀ ਦਾ ਸਵਾਲ ਉੱਠਿਆ। ਜਦੋਂ ਪਾਣੀ ਨੂੰ ਕਿਸਾਨ ਤੱਕ ਪੁੱਜਦਾ ਕਰਨ ਲਈ ਕਾਨੂੰਨ ਬਣ ਗਿਆ ਵੀ ਇਹਨੂੰ ਕੋਈ ਰਸਤੇ ਚੋਰੀ ਨਾ ਕਰ ਸਕੇ, ਕਿਸਾਨ ਦੀ ਜਿਹੜੀ ਵਾਰੀ ਬਣਦੀ, ਜੇ ਚੋਰੀ ਕਰੂਗਾ ਤਾਂ ਕਾਰਵਾਈ ਹੈ। ਉਹ ਪਾਣੀ ਨਾਲ ਫਸਲ ਪੈਦਾ ਹੁੰਦੀ ਹੈ। ਫਸਲ ਪੈਦਾ ਹੋਣ ਦੇ ਉੱਤੇ, ਫਸਲ ਦਾ ਪੂਰਾ ਭਾਅ ਮਿਲਣ ਦੇ ਉੱਤੇ ਕਿਸਾਨ ਨੂੰ ਜਿਹੜਾ ਕੇਂਦਰ ਨੇ ਤੈਅ ਕਰਤਾ, ਹਜੇ ਲਾਗਤ ਖਰਚੇ ਵੱਧ ਦੇ ਉਹਦੇ ਜੋੜ ਕੇ ਭਾਅ ਵੱਧ ਦੇਣ ਦੀ ਗੱਲ ਤਾਂ ਸਵਾਲ ਦੂਜਾ ਹੈ ਕਿ ਓਨਾ ਭਾਅ ਸਾਨੂੰ ਕਿਸਾਨ ਨੂੰ ਮਿਲੇ, ਇਹ 'ਚ ਕੋਈ ਗੁਨਾਹ ਹੈ? ਤੇ ਜਦੋਂ ਆਪਾਂ ਇਸ ਗੱਲ ਤੇ ਬੋਲੇ, ਲੜੇ, ਸੰਘਰਸ਼, ਲੰਬੀ ਜਦੋਜਹਿਦ ਕੀਤੀ, ਤੁਸਾਂ ਸਾਰਿਆਂ ਨੇ ਯੋਗਦਾਨ ਪਾਇਆ, ਤਾਂ ਉਦੋਂ ਕੇਂਦਰ ਹਕੂਮਤ ਤੇ ਪੰਜਾਬ ਦੀ ਭਗਵੰਤ ਮਾਨ ਦੀ ਸਰਕਾਰ, ਉਹ ਸਰਕਾਰ ਜਿਹਦੇ ਵਿੱਚ ਇਹਨਾਂ ਦੇ ਕਿੰਨੇ ਬਿਆਨ ਚੱਕ ਲਓ, ਜਿਹੜੇ ਖੁਦ ਕਹਿੰਦੇ ਰਹੇ ਸਾਡੀ ਸਰਕਾਰ ਬਣਾਓ, ਅਸੀਂ ਪੰਜਾਬ 'ਚ ਐਮਐਸਪੀ ਦੇਵਾਂਗੇ ਕਿਸਾਨਾਂ ਨੂੰ, ਖਰੀਦ ਦੀ ਦਾਣਾ ਦਾਣਾ ਗਰੰਟੀ ਕਰਾਂਗੇ। ਬਈ ਉਹ ਅੱਜ ਗਰੰਟੀ ਕਰਨ ਵਾਲੇ ਲੋਕ, ਜਦੋਂ ਅਸੀਂ ਦਿੱਲੀ ਦੀ ਰਾਜਧਾਨੀ 'ਚ ਜਾ ਕੇ ਆਪਦੀ ਸੱਚਾਈ ਮੰਗਾਂ ਪੁੱਟ ਕਰਨੀਆਂ ਚਾਹੁੰਦੇ ਸੀ, ਦਲੀਲ ਨਾਲ ਟੇਬਲ ਤੇ ਗੱਲ ਕਰਨਾ ਚਾਹੁੰਦੇ ਸੀ ਸਰਕਾਰ ਨਾਲ, ਤਾਂ ਅਸੀਂ ਮਰਜ਼ੀ ਨਾਲ ਸ਼ੰਭੂ, ਖਨੌਰੀ, ਰਤਨਪੁਰਾ ਨਹੀਂ ਬੈਠੇ।
ਅਸੀਂ ਦਿੱਲੀ ਜਾਣਾ ਚਾਹੁੰਦੇ ਸੀ, ਇਹਨਾਂ ਨੇ ਦੁਬਾਰਾ ਕੱਢ ਕੇ ਬਿਠਾਇਆ। ਫਿਰ ਜਦੋਂ ਦਿੱਲੀ ਵੱਲ ਨੂੰ ਵਧਦੇ ਸੀ, ਗੋਲੀਆਂ ਮਾਰੀਆਂ, ਸ਼ੁਭਕਰਨ ਦਾ ਕਤਲ ਕਰਿਆ। ਉਸ ਤੋਂ ਬਾਅਦ ਕਹਿੰਦੇ ਵੀ ਤੁਹਾਡੇ ਟਰੱਕਾਂ 'ਚ ਹਥਿਆਰ ਨੇ, ਤੁਸੀਂ ਬੰਦੇ ਜ਼ਿਆਦੇ ਹੋ, ਸਾਨੂੰ ਖਤਰਾ ਹੈ। ਫਿਰ ਆਪਾਂ ਕਿਹਾ 101 ਬੰਦੇ ਨੂੰ ਤਾਂ ਜਾਣ ਦੇ ਦਿਓ। ਫਿਰ 101 ਬੰਦਿਆਂ ਤੇ ਵੀ ਉਹੀ ਅਟੈਕ। ਮਤਲਬ ਜਾਣ ਸਾਨੂੰ ਦਿੱਲੀ ਕੇਂਦਰ ਸਰਕਾਰ ਤੇ ਹਰਿਆਣਾ ਸਰਕਾਰ ਨਹੀਂ ਦੇ ਰਹੀ ਤੇ ਪੰਜਾਬ ਸਰਕਾਰ ਬਲੇਮ ਕਰਦੀ ਹੈ ਵੀ ਕਿਸਾਨਾਂ ਨੇ ਸੜਕਾਂ ਰੋਕੀਆਂ। ਦੇਖੋ ਝੂਠ, ਨੰਗਾ ਚਿੱਟਾ। ਇਹ ਝੂਠ ਰਲ ਮਿਲ ਕੇ ਬੋਲਿਆ ਜਾ ਰਿਹਾ। ਮਤਲਬ ਸਾਰੀਆਂ ਸਰਕਾਰਾਂ ਹੀ ਕਿਸਾਨਾਂ ਦੇ ਹਿੱਤ 'ਚ ਨਹੀਂ ਦਿਸ ਰਹੀਆਂ, ਇਹ ਤੱਥ ਬਿਆਨ ਹੋ ਰਹੇ। ਤਾਂ ਇਹਨਾਂ ਹਾਲਤਾਂ ਦੇ ਅੰਦਰ ਕਿਸਾਨ ਵੀਰੋ, ਅਸੀਂ ਬਚਣ ਵਾਲੀ ਹਾਲਤ ਦੇ ਵਿੱਚ ਨਹੀਂ ਜੇ ਇਸ ਤਰ੍ਹਾਂ ਦਾ ਵਰਤਾਰਾ ਐਂ ਰਿਹਾ। ਹੁਣ ਪੰਜਾਬ ਸਰਕਾਰ ਕੀ ਬਿਆਨ ਦੇ ਰਹੀ ਹੈ? ਕਿਸਾਨਾਂ ਦੇ ਮੋਰਚਿਆਂ ਨੂੰ ਉਖਾੜ ਕੇ, ਉਹਨਾਂ ਨਾਲ ਧੋਖਾ ਕਰਕੇ, ਗ੍ਰਿਫਤਾਰੀ ਕਰਕੇ। ਫੇਰ ਤਾਂ ਚੰਗਾ ਸੀ ਜੇ ਚਾਰ ਫਸਲਾਂ ਤੇ ਐਮਐਸਪੀ ਦੀ ਗਰੰਟੀ ਬਣਾਉਂਦਾ ਪੰਜਾਬ ਦਾ ਮੁੱਖ ਮੰਤਰੀ। ਹੁਣ ਪੰਜਾਬ ਦਾ ਮੁੱਖ ਮੰਤਰੀ ਐਲਾਨ ਕਰ ਰਿਹਾ ਹੈ ਕਿ ਪੰਜਾਬ ਦੇ ਅੰਦਰੋਂ ਪੂਸਾ ਵੈਰਾਈਟੀ ਦੇ ਝੋਨੇ ਨੂੰ ਬਿਲਕੁਲ ਬੰਦ ਕਰ ਦਿਓ। ਜੇ ਕਿਸੇ ਬਾਜ਼ਾਰ 'ਚ ਕੋਈ ਬੀਜ ਵੇਚਦਾ, ਬੰਦ ਕਰ ਦਿਓ, ਉਹ ਤੇ ਕਾਰਵਾਈ ਕਰੋ। ਹਾਈਬ੍ਰਿਡ ਝੋਨਾ ਕਿਤੇ ਵੀ ਵਿਕਦਾ, ਉਹ ਤੇ ਪਾਬੰਦੀ ਲਾ ਦਿਓ।